ਤੋਂ ਅੱਜ ਅਸੀਂ ਖੜੇ ਹਾਂ ਸਦਰ ਥਾਣਾ ਅਬੋਹਰ, ਜਿਹੜੀ ਨਕਲੀ ਖਾਦ ਝੁੜਖੜਿਓਂ ਫੜੀ ਗਈ ਸੀ। ਅੱਜ ਉਹ ਖਾਦ ਇੱਥੇ ਆ ਗਈ ਹੈ ਥਾਣੇ ਦੇ ਵਿੱਚ, ਪਰ ਅਜੇ ਤੱਕ ਦੋਸ਼ੀ ਵੀ ਬਾਹਰ ਫਿਰਦਾ ਹੈ ਜਿਹਦੇ ਤੇ ਪਰਚਾ ਦਰਜ ਹੋਇਆ ਹੈ, ਤੇ ਜਿਹੜਾ ਏਡੀਓ ਹੈ ਜਿਹੜਾ ਮੌਕੇ ਦਾ, ਜਿਹਨੇ ਖਾਦ ਇਹ ਮੰਗਾਈ ਸੀ, ਜਿਹਦੀਆਂ ਪੰਜ ਦੁਕਾਨਾਂ ਹੈ ਇੱਥੇ, ਤੇ ਪਤਾ ਨਹੀਂ ਕਿੰਨਾ ਵੱਡਾ ਨੈਕਸਸ ਹੈ, ਕਿੰਨੇ ਲੋਕਾਂ ਨਾਲ ਰਲਿਆ ਹੋਇਆ ਹੈ, ਲੱਖਾਂ ਰੁਪਏ ਦਾ ਕਾਰੋਬਾਰ ਉਹ ਕਿਸਾਨਾਂ ਨਾਲ ਠੱਗੀ ਮਾਰ ਰਿਹਾ ਕਰੋੜਾਂ ਰੁਪਏ ਦੀ, ਪਰ ਅਜੇ ਤੱਕ ਉਹ ਕੋਈ ਨਹੀਂ ਫੜਿਆ ਗਿਆ। ਹਾਲਾਤ ਵੇਖ ਲਓ, ਤੁਹਾਨੂੰ ਵਿਖਾ ਰਹੇ ਹਾਂ ਸਦਰ ਥਾਣੇ ਦੇ ਵਿੱਚ ਆ ਡੀਏਪੀ ਜਿਹੜੀ ਨਕਲੀ ਆ ਗਈ ਆ, ਵੇਖੋ ਨਿਰਾ ਰੰਗ ਕੀਤਾ ਹੋਇਆ ਉੱਤੇ, ਆ ਵੇਖੋ ਜਿਵੇਂ ਸੋਨੇ ਦੇ ਉੱਤੇ, ਤਾਂਬੇ ਦੇ ਉੱਤੇ ਸੋਨੇ ਦੀ ਪਾਲਿਸ਼ ਕਰਕੇ ਕੋਈ ਅਹ, ਨਹੀਂ ਤੇ ਬਣਾ ਦਿੰਦੇ ਸੋਨਾ, ਉਹ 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 ਆਹ ਹਾਲਾਤ ਕੀਤੇ ਪਏ ਆ। ਜੇ ਕਿਸਾਨ ਹੀ ਨਾ ਰਿਹਾ ਤਾਂ ਆਪਾਂ ਕਿੱਥੇ ਜਾਵਾਂਗੇ? ਕਿਸਾਨਾਂ ਨੇ ਇਸ ਖਾਦ ਨਾਲ ਹੀ ਹੋਣਾ ਹੈ, ਖਾਦ ਨਾਲ ਹੀ ਫਸਲ ਹੋਣੀ ਹੈ ਮੇਰੇ ਵੀਰੋ, ਕਿੱਥੇ ਜਾਵਾਂਗੇ? ਕਿਸਾਨਾਂ ਨੂੰ ਜੇ ਤੁਸੀਂ ਮਾਰਨਾ ਤਾਂ ਉਂਝ ਹੀ ਕੋਈ ਤੋਪ ਤੂਪ ਲਿਆ ਕੇ ਸਾਨੂੰ ਮਾਰ ਦਿਓ, ਇਸ ਤਰ੍ਹਾਂ ਸਾਡਾ ਘਾਣ ਨਾ ਕਰੋ। ਜੇ ਅੰਨਦਾਤਾ ਹੀ ਮਰਗਿਆ ਤੇ ਤੁਸੀਂ ਕਿੱਥੋਂ ਖਾਓਗੇ? ਹਾਲਾਤ ਵਿਖਾਏ ਤੁਹਾਨੂੰ ਮੌਕੇ ਤੇ ਸਦਰ ਥਾਣੇ ਅਬੋਹਰ ਦੇ।
ਇਹ ਖਾਦ ਸੀ, ਸਾਨੂੰ ਐਗਰੀਕਲਚਰ ਡਿਪਾਰਟਮੈਂਟ ਨੂੰ ਇੱਕ ਪੱਤਰ ਮੌਸੂਲ ਹੋਇਆ ਸੀ।
ਹਾਂਜੀ ਸਰ।
ਉਹਦੇ ਸੰਬੰਧ ਦੇ ਵਿੱਚ ਅਸੀਂ ਇੱਕ ਪਰਚਾ ਰਜਿਸਟਰ ਕਰਤਾ ਨਕਲੀ ਖਾਦ ਦਾ, ਤੇ ਉਹਦੇ ਵਿੱਚ ਕੱਲ੍ਹ ਅਸੀਂ ਰੇਡ ਵੀ ਕੀਤੀ ਸੀਗੀ।
ਹਾਂਜੀ ਸਰ।
ਜਿਹੜੀਆਂ ਖਾਦ ਸਾਡੀ ਸੀ ਜਿਹੜੀ ਉੱਥੇ ਪਈ ਸੀ ਝੋਟ ਜਿਹੜੇ ਪਿੰਡ, ਉਹ ਅਸੀਂ ਆਪਦੀ ਕਬਜ਼ੇ 'ਚ ਲੈ ਲਈ ਹੈ ਤੇ ਹੁਣ ਅੱਗੇ ਜੋ ਤਫਤੀਸ਼ ਹੋਊਗੀ ਉਹਦੇ ਦੌਰਾਨ ਵੇਖ ਵਾਚੇ।
ਸਰ, ਕਿੰਨੀ ਖਾਦ ਜਿਹੜੀ ਕਬਜ਼ੇ 'ਚ ਲਈ ਹੈ?
ਕੱਲ੍ਹ ਪੈਂਹਠ ਕੱਟੇ ਖਾਦ ਦੇ।
ਤੇ ਕਿਹੜੇ ਕਿਹੜੇ ਲੋਕਾਂ ਸਰ ਮਾਮਲਾ ਦਰਜ ਹੋਇਆ ਖਿਲਾਫ?
ਇੱਕ ਮੁ- ਮੁਕੱਦਮਾ ਇੱਕ ਝੋੜ ਪ- ਪਿੰਡ ਦੇ ਆੜ੍ਹਤੀ ਆ ਰਣਜੀਤ ਸਿੰਘ, ਉਹਨਾਂ ਨੇ ਅਗੇਂਸਟ ਇੱਕ ਮੁਕੱਦਮਾ ਰਜਿਸਟਰ ਕੀਤਾ।
ਸਰ, ਹੋਰ ਵੀ ਕੋਈ ਵਿੱਚ ਕੀਤਾ ਗਿਆ ਕਿ ਇੱਕ ਹੀ ਬੰਦੇ ਖਿਲਾਫ ਹੋਇਆ ਜੀ?
ਹਜੇ ਤਫਤੀਸ਼ ਦੇ ਦੌਰਾਨ ਵਾਚਿਆ ਜਾਊਗਾ ਕਿਹਦੇ ਕਿਹਦੀ ਸ਼ਮੂ- ਸ਼ਮੂਲੀਅਤ ਸਾਹਮਣੇ ਆਉਂਦੀ।
ਤੋਂ ਅੱਜ ਅਸੀਂ ਖੜੇ ਹਾਂ ਸਦਰ ਥਾਣਾ ਅਬੋਹਰ, ਜਿਹੜੀ ਨਕਲੀ ਖਾਦ ਝੁੜਖੜਿਓਂ ਫੜੀ ਗਈ ਸੀ। ਅੱਜ ਉਹ ਖਾਦ ਇੱਥੇ ਆ ਗਈ ਹੈ ਥਾਣੇ ਦੇ ਵਿੱਚ, ਪਰ ਅਜੇ ਤੱਕ ਦੋਸ਼ੀ ਵੀ ਬਾਹਰ ਫਿਰਦਾ ਹੈ ਜਿਹਦੇ ਤੇ ਪਰਚਾ ਦਰਜ ਹੋਇਆ ਹੈ, ਤੇ ਜਿਹੜਾ ਏਡੀਓ ਹੈ ਜਿਹੜਾ ਮੌਕੇ ਦਾ, ਜਿਹਨੇ ਖਾਦ ਇਹ ਮੰਗਾਈ ਸੀ, ਜਿਹਦੀਆਂ ਪੰਜ ਦੁਕਾਨਾਂ ਹੈ ਇੱਥੇ, ਤੇ ਪਤਾ ਨਹੀਂ ਕਿੰਨਾ ਵੱਡਾ ਨੈਕਸਸ ਹੈ, ਕਿੰਨੇ ਲੋਕਾਂ ਨਾਲ ਰਲਿਆ ਹੋਇਆ ਹੈ, ਲੱਖਾਂ ਰੁਪਏ ਦਾ ਕਾਰੋਬਾਰ ਉਹ ਕਿਸਾਨਾਂ ਨਾਲ ਠੱਗੀ ਮਾਰ ਰਿਹਾ ਕਰੋੜਾਂ ਰੁਪਏ ਦੀ, ਪਰ ਅਜੇ ਤੱਕ ਉਹ ਕੋਈ ਨਹੀਂ ਫੜਿਆ ਗਿਆ। ਹਾਲਾਤ ਵੇਖ ਲਓ, ਤੁਹਾਨੂੰ ਵਿਖਾ ਰਹੇ ਹਾਂ ਸਦਰ ਥਾਣੇ ਦੇ ਵਿੱਚ ਆ ਡੀਏਪੀ ਜਿਹੜੀ ਨਕਲੀ ਆ ਗਈ ਆ, ਵੇਖੋ ਨਿਰਾ ਰੰਗ ਕੀਤਾ ਹੋਇਆ ਉੱਤੇ, ਆ ਵੇਖੋ ਜਿਵੇਂ ਸੋਨੇ ਦੇ ਉੱਤੇ, ਤਾਂਬੇ ਦੇ ਉੱਤੇ ਸੋਨੇ ਦੀ ਪਾਲਿਸ਼ ਕਰਕੇ ਕੋਈ ਅਹ, ਨਹੀਂ ਤੇ ਬਣਾ ਦਿੰਦੇ ਸੋਨਾ, ਉਹ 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 ਆਹ ਹਾਲਾਤ ਕੀਤੇ ਪਏ ਆ। ਜੇ ਕਿਸਾਨ ਹੀ ਨਾ ਰਿਹਾ ਤਾਂ ਆਪਾਂ ਕਿੱਥੇ ਜਾਵਾਂਗੇ? ਕਿਸਾਨਾਂ ਨੇ ਇਸ ਖਾਦ ਨਾਲ ਹੀ ਹੋਣਾ ਹੈ, ਖਾਦ ਨਾਲ ਹੀ ਫਸਲ ਹੋਣੀ ਹੈ ਮੇਰੇ ਵੀਰੋ, ਕਿੱਥੇ ਜਾਵਾਂਗੇ? ਕਿਸਾਨਾਂ ਨੂੰ ਜੇ ਤੁਸੀਂ ਮਾਰਨਾ ਤਾਂ ਉਂਝ ਹੀ ਕੋਈ ਤੋਪ ਤੂਪ ਲਿਆ ਕੇ ਸਾਨੂੰ ਮਾਰ ਦਿਓ, ਇਸ ਤਰ੍ਹਾਂ ਸਾਡਾ ਘਾਣ ਨਾ ਕਰੋ। ਜੇ ਅੰਨਦਾਤਾ ਹੀ ਮਰਗਿਆ ਤੇ ਤੁਸੀਂ ਕਿੱਥੋਂ ਖਾਓਗੇ? ਹਾਲਾਤ ਵਿਖਾਏ ਤੁਹਾਨੂੰ ਮੌਕੇ ਤੇ ਸਦਰ ਥਾਣੇ ਅਬੋਹਰ ਦੇ।
ਇਹ ਖਾਦ ਸੀ, ਸਾਨੂੰ ਐਗਰੀਕਲਚਰ ਡਿਪਾਰਟਮੈਂਟ ਨੂੰ ਇੱਕ ਪੱਤਰ ਮੌਸੂਲ ਹੋਇਆ ਸੀ।
ਹਾਂਜੀ ਸਰ।
ਉਹਦੇ ਸੰਬੰਧ ਦੇ ਵਿੱਚ ਅਸੀਂ ਇੱਕ ਪਰਚਾ ਰਜਿਸਟਰ ਕਰਤਾ ਨਕਲੀ ਖਾਦ ਦਾ, ਤੇ ਉਹਦੇ ਵਿੱਚ ਕੱਲ੍ਹ ਅਸੀਂ ਰੇਡ ਵੀ ਕੀਤੀ ਸੀਗੀ।
ਹਾਂਜੀ ਸਰ।
ਜਿਹੜੀਆਂ ਖਾਦ ਸਾਡੀ ਸੀ ਜਿਹੜੀ ਉੱਥੇ ਪਈ ਸੀ ਝੋਟ ਜਿਹੜੇ ਪਿੰਡ, ਉਹ ਅਸੀਂ ਆਪਦੀ ਕਬਜ਼ੇ 'ਚ ਲੈ ਲਈ ਹੈ ਤੇ ਹੁਣ ਅੱਗੇ ਜੋ ਤਫਤੀਸ਼ ਹੋਊਗੀ ਉਹਦੇ ਦੌਰਾਨ ਵੇਖ ਵਾਚੇ।
ਸਰ, ਕਿੰਨੀ ਖਾਦ ਜਿਹੜੀ ਕਬਜ਼ੇ 'ਚ ਲਈ ਹੈ?
ਕੱਲ੍ਹ ਪੈਂਹਠ ਕੱਟੇ ਖਾਦ ਦੇ।
ਤੇ ਕਿਹੜੇ ਕਿਹੜੇ ਲੋਕਾਂ ਸਰ ਮਾਮਲਾ ਦਰਜ ਹੋਇਆ ਖਿਲਾਫ?
ਇੱਕ ਮੁ- ਮੁਕੱਦਮਾ ਇੱਕ ਝੋੜ ਪ- ਪਿੰਡ ਦੇ ਆੜ੍ਹਤੀ ਆ ਰਣਜੀਤ ਸਿੰਘ, ਉਹਨਾਂ ਨੇ ਅਗੇਂਸਟ ਇੱਕ ਮੁਕੱਦਮਾ ਰਜਿਸਟਰ ਕੀਤਾ।
ਸਰ, ਹੋਰ ਵੀ ਕੋਈ ਵਿੱਚ ਕੀਤਾ ਗਿਆ ਕਿ ਇੱਕ ਹੀ ਬੰਦੇ ਖਿਲਾਫ ਹੋਇਆ ਜੀ?
ਹਜੇ ਤਫਤੀਸ਼ ਦੇ ਦੌਰਾਨ ਵਾਚਿਆ ਜਾਊਗਾ ਕਿਹਦੇ ਕਿਹਦੀ ਸ਼ਮੂ- ਸ਼ਮੂਲੀਅਤ ਸਾਹਮਣੇ ਆਉਂਦੀ।